ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਰਾਸ਼ਟਰਪਤੀ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਪਹਿਲਾ ਵਿਕਟਰੀ ਫੰਡ ਇਵੈਂਟ ਪਟੋਮਿਕ ਵਿਖੇ ਕਰਵਾਇਆ ਗਿਆ, ਜਿੱਥੇ ਅਮਰੀਕਾ ਦੀਆਂ ਉੱਘੀਆਂ ਸ਼ਖਸੀਅਤਾਂ ਨੂੰ ਬੁਲਾਇਆ ਗਿਆ ਸੀ। ਇਸ ਮੌਕੇ ਇਵੈਂਟ ਹੋਸਟ ਫਰੈਕ ਨੇ ਹੈਰਿਸ ਕੈਂਪੇਨ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ, ਜਿਸ ਉਪਰੰਤ ਕਮਲਾ ਹੈਰਿਸ ਰਾਸ਼ਟਰਪਤੀ ਉਮੀਦਵਾਰ ਦੇ ਚੋਣ ਚੇਅਰਮੈਨ ਨੇ ਦੱਸਿਆ ਕਿ ਕਮਲਾ ਹੈਰਿਸ ਦੇ ਚਾਹਣ ਵਾਲਿਆਂ ਨੇ 6 ਦਿਨਾਂ ਵਿੱਚ 200 ਮਿਲੀਅਨ ਡਾਲਰ ਇਕੱਠਾ ਕਰਕੇ ਟਰੰਪ ਨੂੰ ਝਟਕਾ ਦਿੱਤਾ ਹੈ। ਉਹਨਾਂ ਕਿਹਾ ਕਿ ਕਮਲਾ ਹੈਰਿਸ ਦੀ ਉਮੀਦਵਾਰੀ ਨੇ ਨੌਜਵਾਨ ਪੀੜ੍ਹੀ ਵਿੱਚ ਨਵੀਂ ਰੂਹ ਪਾ ਦਿੱਤੀ ਹੈ, ਜਿਸ ਸਦਕਾ 1 ਮਿਲੀਅਨ ਵਲੰਟੀਅਰ 3 ਦਿਨਾਂ ਵਿੱਚ ਰਜਿਸਟਰ ਹੋ ਗਿਆ। ਉਹਨਾਂ ਕਿਹਾ ਕਿ ਇਹ ਅਜੇ ਸ਼ੁਰੂਆਤ ਹੈ, ਆਉਂਦੇ ਦਿਨਾਂ ਵਿੱਚ ਤੁਸੀਂ ਵੱਡੀ ਤਬਦੀਲੀ ਦੇਖੋਗੇ। ਕਰਵਾਇਆ ਗਿਆ ਇਹ ਇਵੈਂਟ ਸਿਰਫ ਕੋਰ ਗਰੁੱਪ ਦਾ ਹੈ, ਜਿਸ ਵਿੱਚ ਮਿਲੀਅਨ ਡਾਲਰ ਜੁਟਾਏ ਗਏ ਨੇ। ਹੈਰਿਸ ਵਿਕਟਰੀ ਫੰਡ ਦੀ ਪ੍ਰਧਾਨਗੀ ਕੋਰੀ ਬੂਕਰ ਨੇ ਕੀਤੀ। ਉਹਨਾਂ ਕਿਹਾ ਕਿ ਕਮਲਾ ਹੈਰਿਸ ਦੂਰ ਅੰਦੇਸ਼ੀ ਤੇ ਵੱਡੀ ਤਬਦੀਲੀ ਅਮਰੀਕਾ ਵਿੱਚ ਲਿਆਉਣ ਦੇ ਸਮਰੱਥ ਹੈ। ਉਸ ਦੀ ਹਰ ਪਾਲਿਸੀ ਸ਼ਲਾਘਾਯੋਗ ਹੈ, ਜਿਸ ਕਰਕੇ ਨੌਜਵਾਨ ਪੀੜ੍ਹੀ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਨਿਤ ਵਲੰਟੀਅਰ ਰਜਿਸਟਰ ਹੋ ਰਹੇ ਨੇ, ਜੋ ਆਸ਼ਾਵਾਦੀ ਦਾ ਪ੍ਰਤੀਕ ਹੈ। ਸਿੱਖ ਕਮਿਊਨਿਟੀ ਵੱਲੋਂ ਜਸਪ੍ਰੀਤ ਸਿੰਘ ਨੇ ਆਰਥਿਕਤਾ ਤੇ ਗਾਜ਼ਾ ਲੜਾਈ ਦਾ ਮੁੱਦਾ ਬਹੁਤ ਮਜ਼ਬੂਤੀ ਨਾਲ ਉਠਾਇਆ, ਜਿਸ ਤੇ ਕਾਫੀ ਚਰਚਾ ਹੋਈ। ਇਸ ਮੌਕੇ doctor Surinder Singh Gill, ambassador for peace ਨੇ ਨਫ਼ਰਤੀ ਅਪਰਾਧ ਨੂੰ ਠੱਲ ਪਾਉਣ ਤੇ ਜ਼ੋਰ ਦਿੱਤਾ। ਸਮੁੱਚਾ ਹੈਰਿਸ ਵਿਕਟਰੀ ਫੰਡ ਇਵੈਂਟ ਕਾਫੀ ਪ੍ਰਭਾਵੀ ਰਿਹਾ, ਜਿਸ ਵਿੱਚ ਸਿੱਖ ਕਮਿਊਨਿਟੀ ਦਾ ਬੋਲਬਾਲਾ ਕਾਫੀ ਰਿਹਾ। ਇਸ ਦੌਰਾਨ ਕੋਰੀ ਬੂਕਰ ਨੇ ਕਿਹਾ ਕਿ ਸਿੱਖ ਕਮਿਊਨਿਟੀ ਦੀ ਸ਼ਮੂਲੀਅਤ ਸਾਡੇ ਲਈ ਮਾਣ ਵਾਲੀ ਗੱਲ ਹੈ। ਇਸ ਮੌਕੇ Sabrang TV ਦੇ CEO ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਸਮੁੱਚੇ ਪ੍ਰੋਗਰਾਮ ਦੀ ਕਵਰੇਜ ਕੀਤੀ ਗਈ।